ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਜੋ ਜੁੜ ਜੋ। ਉਮੀਦ ਕਰਦਾ ਵੀ ਸਾਰੇ ਠੀਕ ਹੋਵੋਗੇ। ਤੇ ਟਾਈਟਲ ਤੁਸੀਂ ਪੜ੍ਹ ਹੀ ਲਿਆ, ਆਓ ਦੁੱਖ ਸੁੱਖ ਸਾਂਝਾ ਕਰੀਏ। ਕਿਉਂਕਿ ਜਿਵੇਂ ਸਿਆਣੇ ਕਹਿੰਦੇ ਨੇ ਵੀ ਦੁੱਖ ਜਿਹੜਾ ਵੰਡਾਇਆ ਘਟ ਜਾਂਦਾ ਹੈ, ਖੁਸ਼ੀ ਜਿਹੜੀ ਹੈ ਉਹ ਜਦੋਂ ਖੁਸ਼ੀ ਦੇ ਵਿੱਚ ਇਕੱਠੇ ਹੁੰਨੇ ਆ ਤੇ ਖੁਸ਼ੀ ਦੇ ਵਿੱਚ ਵਾਧਾ ਹੋ ਜਾਂਦਾ ਹੈ। ਆਜੋ ਜੁੜ ਜੋ ਭਾਈ, ਜੁੜ ਜੋ। ਤੇ ਬੰਦਾ ਜਿਵੇਂ ਕਹਿ ਲੋ ਵੀ ਇਨਸਾਨ ਦੀ ਹਰ ਇੱਕ ਦੀ ਫੈਮਿਲੀ ਹੁੰਦੀ ਹੈ, ਹਰ ਇੱਕ ਇਨਸਾਨ ਦੀ ਆਪੋ ਆਪਣੀ ਫੈਮਿਲੀ ਹੁੰਦੀ ਹੈ। ਕੀ ਹਾਲ ਚਾਲ ਨੇ ਜੀ? ਹਰ ਇੱਕ ਇਨਸਾਨ ਦੀ ਜਿਹੜੀ ਫੈਮਿਲੀ ਹੁੰਦੀ ਹੈ ਉਹ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ। ਕਿਉਂ? ਕਿਉਂਕਿ ਜੇ ਬੰਦੇ ਕੋਲੇ ਖੁਸ਼ੀ ਆਈ ਤੇ ਇਕੱਲੇ ਨੇ ਖੁਸ਼ੀ ਨੂੰ ਹੰਡਾਇਆ, ਉਹਦਾ ਕੋਈ ਸਵਾਦ ਜਿਹਾ ਨਹੀਂ ਹੁੰਦਾ। ਕਮਾਈ ਕੀਤੀ ਹੈ, ਜ਼ਮੀਨ ਜਾਇਦਾਦ ਬਣਾਈ ਹੈ, ਤੇ ਜੇ ਉਹ ਕਿਸੇ ਦੇ ਨਾਲ, ਜਿਵੇਂ ਬੰਦਾ ਕੋਈ ਵੀ ਖੁਸ਼ੀ ਦਾ ਕੰਮ ਕਰਦਾ, ਤੁਸੀਂ ਨੋਟ ਕੀਤਾ ਹੋਣਾ, ਪਹਿਲਾਂ ਆਣ ਕੇ ਆਪਣੇ ਪਰਿਵਾਰ ਨੂੰ ਦੱਸਦਾ ਵੀ ਭਾਈ ਆਹ ਖੁਸ਼ੀ ਮਿਲੀ ਮੈਨੂੰ। ਵੀ ਇਨਸਾਨ ਕਮਾਈ ਕੀਤੀ ਹੈ ਤਾਂ ਵੀ ਕੋਸ਼ਿਸ਼ ਕਰਦਾ ਵੀ ਬੱਚਿਆਂ ਤੇ ਖਰਚ ਕੀਤਾ ਜਾਵੇ, ਪਰ ਜਿਵੇਂ ਕਹਿ ਲਓ ਵੀ ਹਰ ਇੱਕ ਇਨਸਾਨ ਦੇ ਵਾਸਤੇ ਆਪਣਾ ਪਰਿਵਾਰ ਦੁਨੀਆ ਤੇ ਬਹੁਤ ਜ਼ਰੂਰੀ ਹੈ। ਕਿਉਂਕਿ ਕਈ ਵਾਰੀ ਬੰਦਾ ਦੁਖੀ ਹੁੰਦਾ, ਜੇ ਮਾਂ ਘਰੇ ਹੈ, ਬਾਪੂ ਘਰੇ ਹੈ, ਜੇ ਬੰਦਾ ਦੁਖੀ ਹੋਇਆ ਤੇ ਮਾਂ ਪਿਓ ਕੋਲੇ ਆ ਕੇ ਗੱਲਬਾਤ ਕੀਤੀ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤ, ਇਨਸਾਨ ਵੱਡੇ ਵੱਡੇ ਦੁੱਖਾਂ ਚੋਂ ਬਾਹਰ ਨਿਕਲ ਆਉਂਦਾ ਹੈ। ਆਜੋ ਜੀ ਆਜੋ। ਮਾਂ ਬਾਪ ਜਦੋਂ ਦਿਲਾਸਾ ਦਿੰਦਾ ਹੈ ਤੇ ਇਨਸਾਨ ਜਿਹੜਾ ਫਿਰ ਉਹਦਾ ਉਹਦੀ ਜਿੱਡੀ ਮਰਜ਼ੀ ਟੈਨਸ਼ਨ ਹੋਵੇ ਤੇ ਬੰਦਾ ਟੈਨਸ਼ਨ ਫਰੀ ਹੋ ਜਾਂਦਾ ਇੱਕ ਵਾਰ। ਇਵੇਂ ਜਿਵੇਂ ਛੋਟੇ ਛੋਟੇ ਬੱਚੇ ਨੇ, ਜਦੋਂ ਇਨਸਾਨ ਸਾਰਾ ਦਿਨ ਥੱਕ ਹਾਰ ਕੇ ਕੰਮ ਕਰਕੇ ਆਉਂਦਾ ਤੇ ਜਦੋਂ ਇੱਕ ਛੋਟੀ ਜਿਹੀ ਧੀ, ਕਿਉਂਕਿ ਸਾਰਾ ਦਿਨ ਜੇ ਕੰਮ ਕੀਤਾ ਇਹ ਥੋੜਾ ਵੀ ਆਪਣੇ ਵਾਸਤੇ ਕੀਤਾ, ਆਪਣੇ ਵਾਸਤੇ ਲੰਗਰ ਤੇ ਗੁਰਦੁਆਰਿਆਂ ਚੋਂ ਵੀ ਮਿਲ ਜਾਂਦਾ, ਸੇਵਾ ਕਰਕੇ ਵੀ ਬਣ ਜਾਂਦਾ। ਹੋਇਆ ਕਿ ਜਦੋਂ ਸ਼ਾਮ ਨੂੰ ਆਇਆ ਘਰ ਪਰਿਵਾਰ ਦੇ ਵਿੱਚ, ਜਿੱਡਾ ਮਰਜ਼ੀ ਥੱਕਿਆ ਹੋਵੇ, ਜਦੋਂ ਇੱਕ ਛੋਟੀ ਜਿਹੀ ਬੱਚੀ ਆਪਣੇ ਪਿਓ ਦੇ ਗਲ ਲੱਗਦੀ ਹੈ ਨਾ, ਕਹਿੰਦੀ ਆ ਗਏ ਬਾਪੂ, ਕੀ ਲੈ ਕੇ ਆਇਆ ਮੇਰੇ ਜੋਗੇ? ਤੇ ਫਿਰ ਸੱਚ ਜਾਣੋ ਵੀ ਉਸ ਵੇਲੇ ਜਿਹੜੀ ਖੁਸ਼ੀ ਮਿਲਦੀ ਹੈ ਉਹ ਇਨਸਾਨ ਨੂੰ ਚਾਹੇ ਲੱਖਾਂ ਰੁਪਈਆ ਮਿਲ ਜਾਵੇ ਤਾਂ ਵੀ ਨਹੀਂ ਮਿਲਦੀ। ਤੇ ਕਰਮ ਕਰਨਾ ਹਰ ਇੱਕ ਦਾ ਫਰਜ਼ ਬਣਦਾ ਹੈ। ਦੁਨੀਆ ਤੇ ਹਰ ਇੱਕ ਦੀ ਇੱਕ ਫੈਮਿਲੀ ਹੁੰਦੀ ਹੈ।
ਤੇ ਜਿਵੇਂ ਹੁਣ ਅਸੀਂ ਆ, ਸਾਡੇ ਕੋਲੇ ਫੈਮਿਲੀ ਕੀ ਹੈ? ਇੱਕ ਫੈਮਿਲੀ ਸਾਡੇ ਘਰ ਪਰਿਵਾਰ ਦੀ ਹੈ ਤੇ ਇੱਕ ਫੈਮਿਲੀ ਤੁਸੀਂ ਹੋ YouTube ਤੇ। ਜਿਹੜੇ ਭੈਣ ਭਰਾ ਜੁੜਦੇ ਹੋ, ਜਿਹੜੇ ਵੀਡੀਓ ਦੇਖਦੇ ਹੋ, ਦੁੱਖ ਸੁੱਖ ਅਸੀਂ ਤੁਹਾਡੇ ਨਾਲ ਵੀ ਸਾਂਝਾ ਕਰੀਦਾ, ਕਿਉਂਕਿ ਤੁਸੀਂ ਵੀ ਸਾਡੀ ਇੱਕ ਫੈਮਿਲੀ ਹੋ। ਤੇ ਜ਼ਰੂਰੀ ਨਹੀਂ ਹੁੰਦਾ, ਹਰ ਇੱਕ ਇਨਸਾਨ ਦਾ ਮਨ, ਹਰ ਇੱਕ ਇਨਸਾਨ ਦੇ ਵਿੱਚ ਇੱਕ ਆਪਣਾ ਹੁਨਰ ਹੁੰਦਾ ਹੈ, ਉਹਨੂੰ ਪਹਿਚਾਨਣ ਦੀ ਜ਼ਰੂਰਤ ਹੁੰਦੀ ਹੈ। ਜਿਹੜਾ ਪਹਿਚਾਨ ਲੈਂਦਾ ਉਹ ਕੁਝ ਨਾ ਕੁਝ ਖੱਟ ਜਾਂਦਾ, ਜਿਹੜਾ ਨਹੀਂ ਤੇ ਜਿਵੇਂ ਕਹਿ ਲਓ ਵੀ ਭੋਏਂ ਦੇ ਭਾਰ ਹੀ ਜਾਂਦਾ। ਤੇ ਆਓ, ਜਿਹੜੀ ਮੈਂ ਟਾਈਟਲ ਲਿਖਿਆ ਸੀ ਵੀ ਆਓ ਦੁੱਖ ਸੁੱਖ ਸਾਂਝਾ ਕਰੀਏ, ਇੱਕ ਪਿਛਲੇ ਦਿਨੀ ਮੈਂ ਲਾਈਵ ਦੇ ਵਿੱਚ ਗੱਲ ਕੀਤੀ ਸੀ ਇੱਕ ਕਿਸਾਨ ਬਾਰੇ ਵੀ ਉਹਦੇ ਨਾਲ ਵਿਚਾਰੇ ਨਾਲ ਧੱਕਾ ਹੋਇਆ, ਕੁਦਰਤੀ ਆਫਤ ਕਹਿ ਲਓ, ਤਾਰ ਜਾਂਦੀ ਸੀਗੀ ਤੇ ਉਹਦੀ ਪੱਕੀ ਫਸਲ ਜਿਹੜੀ ਉਹ ਸੜ ਕੇ ਸਵਾਹ ਹੋ ਗਈ। ਤੇ ਕੋਸ਼ਿਸ਼ ਕੀਤੀ ਵੀ ਅਸੀਂ ਉਹਦੇ ਤੇ ਇੱਕ ਵੀਡੀਓ ਬਣਾਈ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਸ਼ਾਰਟ ਮੂਵੀ। ਕੋਸ਼ਿਸ਼ ਕੀਤੀ ਹੈ ਵੀ ਉਹ ਦਰਦ ਵਿਖਾਉਣ ਦੀ ਵੀ ਕੀ ਹੁੰਦਾ ਹੈ ਤੇ ਸਾਨੂੰ ਵੀ ਉਸ ਵੇਲੇ ਕੀ ਕਰਨਾ ਚਾਹੀਦਾ। ਉਹ ਆਪਾਂ ਵੀਡੀਓ ਅੱਜ ਰਾਤ ਨੂੰ ਤੁਸੀਂ ਵੇਖ ਸਕਦੇ ਹੋ ਅੱਠ ਵੱਜ ਕੇ ਵੀਹ ਮਿੰਟ ਤੇ। ਹਾਂਜੀ, ਅੱਠ ਵੱਜ ਕੇ ਵੀਹ ਮਿੰਟ ਤੇ ਰਾਤ ਨੂੰ ਉਹ ਮੂਵੀ, ਉਹ ਵੀਡੀਓ ਸੱਚੀ ਘਟਨਾ ਤੇ ਆਧਾਰਿਤ ਕਹਿ ਲਓ, ਇੱਕ ਵੀਡੀਓ ਅੱਠ ਵੱਜ ਕੇ ਵੀਹ ਮਿੰਟ ਤੇ ਆਪਾਂ ਅੱਜ ਲੋਡ ਕਰਾਂਗੇ ਚੈਨਲ ਤੇ। ਤੇ ਜਿਹੜੇ ਸੁਣ ਰਹੇ ਹੋ, ਅੱਗੇ ਵਾਂਗ ਲਾਈਕ ਵੀ ਕਰੋ ਭਾਈ, ਲਾਈਕ ਵੀ ਕਰਿਆ ਕਰੋ ਤੇ ਨਾਲ ਜੇ ਸੁਣਦੇ ਹੋ ਤੇ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਮੈਂ ਸਾਰਾ ਦਿਨ ਮੈਂ ਵੀ ਮੋਬਾਈਲ ਤੇ ਲੱਗਾ ਰਹਿਣਾ, ਆਪਾਂ ਹੋਰ ਵੀ ਬੜਾ ਕੁਝ ਕਰਦੇ ਹਾਂ, ਪਰ ਚੰਗੇ ਪਾਸੇ ਨੂੰ ਇਨਸਾਨ ਦਾ ਜਾਣ ਦਾ ਮਨ ਨਹੀਂ ਕਰਦਾ। ਜੇ ਚੰਗੇ ਪਾਸੇ ਜਾਣਾ ਹੈ ਤੇ ਇਨਸਾਨ ਨੂੰ ਆਪਣੇ ਮਨ ਦੇ ਨਾਲ ਹੀ ਲੜਨਾ ਪੈਂਦਾ ਹੈ। ਹੋਰ ਦੁਨੀਆ ਤੇ ਕੁਝ ਵੀ ਚੰਗਾ ਮਾੜਾ ਨਹੀਂ, ਸਭ ਕੁਝ ਸੈੱਟ ਹੈ। ਪਰ ਤੂੰ ਵੇਖ, ਕਿਉਂਕਿ ਆ ਦਿਮਾਗ ਦੇ ਵਿੱਚ ਖਲਾਰਾ ਪਾਇਆ ਪਿਆ, ਮੈਨੂੰ ਉਹ ਚਾਹੀਦਾ, ਮੈਨੂੰ ਆਹ ਚਾਹੀਦਾ, ਉਹ ਹੁੰਦਾ, ਐ ਹੁੰਦਾ, ਉਹ ਫਲਾਣਾ ਕਿਵੇਂ ਅੱਗੇ ਵੱਧ ਗਿਆ। ਇਹ ਸਾਰਾ ਹੁਣ ਖਲਾਰਾ ਕਿੰਨੇ ਪਾਇਆ, ਇਹਨੂੰ ਸਮੇਟੇਗਾ ਕੌਣ? ਕਿਸੇ ਬਾਬੇ ਕੋਲੇ ਬੰਦਾ ਜਾ ਕੇ ਕਹੇ ਵੀ ਬਾਬਾ ਖਲਾਰਾ ਪਾ ਬੈਠਾ, ਇਹਨੂੰ ਸਮੇਟ, ਉਹਨਾਂ ਤੇਰੇ ਦਿਮਾਗ ਦੇ ਵਿੱਚ ਖਲਾਰਾ ਤੂੰ ਪਾਇਆ ਤੇ ਤੂੰ ਹੀ ਸਮੇਟ ਸਕਦਾ, ਹੋਰ ਕੋਈ ਨਹੀਂ। ਇਹ ਸੋਚਣ ਸ਼ਕਤੀ ਜਿਹੜੀ, ਤੇ ਇਹਦੇ ਨਾਲ ਜਿਵੇਂ ਕਹਿੰਦੇ ਵੀ ਜ਼ੁਬਾਨ ਜਿਹੜੀ ਹੁੰਦੀ ਹੈ, ਮਿੱਠੇ ਦੇ ਲੱਬ ਦੇ ਨਾਲ ਇਨਸਾਨ ਕਿਸੇ ਨੂੰ ਵੀ ਖਾ ਸਕਦਾ, ਪਰ ਇਹੀ ਜ਼ੁਬਾਨ ਜਦੋਂ ਕੜਵੀ ਹੁੰਦੀ ਹੈ ਤੇ ਫਿਰ ਇਹ ਜੁੱਤੀਆਂ ਵੀ ਪਵਾ ਦਿੰਦੀ ਹੈ। ਪਰ ਯਾਦ ਰੱਖਿਓ ਕਿ ਗੱਲ, ਜਿਹੜਾ ਇਨਸਾਨ ਇਹਨਾਂ ਚੀਜ਼ਾਂ ਨੂੰ, ਹੁਣ ਇੱਕ ਇੱਕ ਬੰਦਾ ਸੀ ਗੁਰਸਿੱਖ, ਤੇ ਉਹ ਨਾ ਪੈਲਸ ਗਏ ਵਿਆਹ ਤੇ। ਉੱਥੇ ਹੋਇਆ ਕਿ ਵੀ ਉੱਥੇ ਵੀ ਜਿਵੇਂ ਲੜਕੀ ਦਾ ਵਿਆਹ ਸੀ ਤੇ ਉੱਥੇ ਮੀਟ ਮੁਰਗਾ ਬਹੁਤ ਕੁਝ ਬਣਿਆ ਸੀ ਤੇ ਹਲਵਾਈ ਵੀ ਇੱਕ ਤੜਕੇ ਤੁੜਕੇ ਜਿਹਾ ਲਾ ਕੇ ਬਣਾਉਂਦੇ ਨੇ ਤੇ ਦਾਲ ਵੀ ਬਣੀ ਸੀ। ਹੁਣ ਜਿਹੜੇ ਤੇ ਖਾਣ ਪੀਣ ਵਾਲੇ ਉਹ ਤੇ ਭੱਜ ਗਏ, ਸੁੰਘੇ ਗਿਆ ਹਾਲੀ, ਉਹ ਤਾਂ ਪਹਿਲਾਂ ਹੀ ਨਿਗਾਹ ਰੱਖੀ ਵੀ ਐ ਦੱਬਾਂਗੇ ਕੰਮ ਨੂੰ। ਉਹ ਤੇ ਭੱਜ ਗਏ ਵੀ ਚਲੋ ਭਾਈ ਕਿਤੇ ਮੁੱਕ ਹੀ ਨਾ ਜਾਵੇ, ਥੋੜਾ ਰਹਿ ਜਾਏਗਾ। ਤੇ ਇੱਕ ਬੰਦਾ ਰਹਿ ਗਿਆ ਜਿਹਦੇ ਜਿਹੜਾ ਗੁਰਸਿੱਖ ਸੀ, ਉਹਨੇ ਹੁਣ ਦਾਲ ਦੀ ਕਟੋਰੀ ਭਰੀ ਤੇ ਉਹ ਆਪਦੀ ਰੋਟੀ ਖਾਣ ਲੱਗਾ। ਦੂਜੇ ਨੇ ਪੁੱਛਿਆ ਕਿਵੇਂ ਹੋ? ਕਹਿੰਦਾ ਸਾਡੀ ਕਾਹਦੀ ਜ਼ਿੰਦਗੀ ਹੈ, ਅਸੀਂ ਤੇ ਦਾਲ ਨਾਲ ਹੀ ਸਾਰੀ ਜਾਂਦੇ ਹਾਂ, ਉਹ ਆ ਜ਼ਿੰਦਗੀ ਤੇ। ਲੈ ਦੱਸ। ਕਹਿੰਦੇ ਵੀ ਜੇ ਤੂੰ ਸਾਰਾ ਕੁਝ ਬਣਦਾ ਵੇਖ ਕੇ, ਲੋਕਾਂ ਨੂੰ ਵੀ ਵੇਖ ਕੇ, ਜੇ ਤੂੰ ਫਿਰ ਵੀ ਦਾਲ ਪੀ ਰਿਹਾ ਨਾ, ਤਾਂ ਤੇਰੇ ਵਰਗਾ ਬਹਾਦਰ ਇਸ ਦੁਨੀਆ ਤੇ ਕੋਈ ਨਹੀਂ। ਜੇ ਕੋਈ ਨਸ਼ਾ ਕਰਦਾ ਉਹਨੂੰ ਵੇਖ ਕੇ ਤੂੰ ਪਾਸੇ ਲੰਘ ਜਾਂਦਾ, ਤਾਂ ਤੇਰੇ ਵਰਗਾ ਬਹਾਦਰ ਇਸ ਦੁਨੀਆ ਤੇ ਕੋਈ ਨਹੀਂ। ਕਮਜ਼ੋਰ ਲੋਕ, ਮਾੜਾ ਕੁਝ ਵੀ ਨਹੀਂ ਇਸ ਦੁਨੀਆ ਤੇ, ਪਰਮਾਤਮਾ ਨੇ ਕੁਝ ਨਹੀਂ ਮਾੜਾ ਬਣਾਇਆ। ਜੇ ਜੇ ਅਸੀਂ ਕਹੀਏ ਵੀ ਸਾਨੂੰ ਪਰਮਾਤਮਾ ਨੇ ਮਾੜਾ ਬਣਾਇਆ, ਨਹੀਂ ਨਹੀਂ, ਉਹ ਪਰਮਾਤਮਾ ਨੇ ਸਾਨੂੰ ਜਿਉਣ ਵਾਸਤੇ ਕੀ ਦਿੱਤਾ? ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਹਵਾ ਨਾ ਹੁੰਦੀ ਤੇ ਅਸੀਂ ਜਿਉਂਦੇ ਰਹਿ ਸਕਦੇ ਸੀ? ਪਾਣੀ ਨਾ ਹੋਵੇ ਤੇ ਇਨਸਾਨ ਜਿਉਂਦਾ ਰਹਿ ਜਾਵੇਗਾ? ਇਸੇ ਤਰ੍ਹਾਂ ਜੇ ਧਰਤੀ ਨਾ ਹੋਵੇ ਤੇ ਇਨਸਾਨ ਖੜੇਗਾ ਕਿੱਥੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਅਸੀਂ ਲੋਕਾਂ ਨੇ ਕੀ ਕੀਤਾ? ਅਸੀਂ ਪਾਣੀ ਆਪਣਾ ਖਰਾਬ ਕਰ ਲਿਆ, ਆਪਣੇ ਅੱਗੇ ਕੰਡੇ ਆਪ ਹੀ ਬੀਜੇ, ਪਾਣੀ ਖਰਾਬ ਕਰ ਲਿਆ, ਹਵਾ ਜਿਹੜੀ ਸਾਡੀ ਪ੍ਰਦੂਸ਼ਿਤ ਹੋਈ ਪਈ ਹੈ ਤੇ ਧਰਤੀ ਨੂੰ ਅਸੀਂ ਗੰਧਲਾ ਕਰਨ ਤੇ ਲੱਗੇ ਹੋਏ ਹਾਂ। ਇਹਦੇ ਵਿੱਚ ਪਰਮਾਤਮਾ ਦਾ ਕਾਹਦਾ ਦੋਸ਼? ਉਹਨੇ ਕੁਝ ਵੀ ਮਾੜਾ ਨਹੀਂ ਬਣਾਇਆ, ਹਰ ਇੱਕ ਚੀਜ਼ ਇੱਕ ਦੂਜੇ ਦੇ ਨਾਲ ਜੁੜੀ ਹੋਈ ਹੈ। ਚੱਕਰ ਕੀ ਵੀ ਬੰਦਾ ਵੀ ਜੇਰ ਤੋਂ ਪੈਦਾ ਹੁੰਦਾ ਤੇ ਪਸ਼ੂ ਵੀ ਜੇਰ ਤੋਂ ਪੈਦਾ ਹੁੰਦਾ ਹੈ, ਪਰ ਪਸ਼ੂ ਤੇ ਬੰਦੇ ਵਿੱਚ ਇੰਨਾ ਹੀ ਫਰਕ ਹੈ ਵੀ ਬੰਦੇ ਕੋਲੇ ਸੋਚਣ ਸ਼ਕਤੀ ਹੈ। ਉਹ ਕਿਵੇਂ? ਜਿਵੇਂ ਹੁਣ ਖੂਹ, ਅੱਗੇ ਖੂਹ ਹੈ ਸਾਡੇ, ਜਾਂ ਕੋਈ ਟੋਇਆ ਹੈ ਜਾਂ ਟਿੱਬਾ ਕੁਝ ਵੀ ਹੈ, ਗੱਡੀ ਆਉਂਦੀ ਪਈ ਹੈ, ਤੇ ਹੁਣ ਸਾਡੇ ਕੋਲੇ ਸੋਚਣ ਸ਼ਕਤੀ, ਅਸੀਂ ਪਾਸੇ ਹਟ ਜਾਂਗੇ ਆਪੇ, ਡਾਇਰੈਕਟਲੀ ਪਾਸੇ ਹਟ ਜਾਂਗੇ ਅਸੀਂ, ਵੀ ਸਾਡੇ ਕੋਲੇ ਸੋਚਣ ਸ਼ਕਤੀ ਹੈ। ਪਰ ਜਦੋਂ ਇਹ ਗੱਲਾਂ ਬਾਤਾਂ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸੋਚਦਾ ਹੈ ਤੇ ਸੋਚ ਕੇ ਲਾਗੂ ਵੀ ਕੀਤਾ ਜਾਂਦਾ ਹੈ, ਤਾਂ ਫਿਰ ਫਿਰ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਉਹ ਕੁਛ ਨਾ ਕੁਛ ਸੌਖੀ ਹੋ ਜਾਂਦੀ ਹੈ। ਤੇ ਜੇ ਹੁਣ ਸੋਚਣ ਸ਼ਕਤੀ ਸੌਖੀ ਹੋ ਗਈ, ਕਿਉਂਕਿ ਮਨ ਨੇ ਸੋਚਣਾ, ਮਨ ਨੇ ਸੋਚਣਾ ਵੀ ਮਨਾ ਤੇਰਾ ਮਾੜਾ ਹੋ ਗਿਆ, ਮਨ ਨੇ ਸੋਚਣਾ ਤੇਰਾ ਚੰਗਾ ਹੋ ਗਿਆ, ਆਹ ਤੇਰੇ ਵਾਸਤੇ ਦੁੱਖ ਦਾ ਕੰਮ, ਆਹ ਤੇਰੇ ਵਾਸਤੇ ਸੁੱਖ ਦਾ ਕੰਮ। ਮਨ ਕੀ ਸੋਚਦਾ? ਕਈ ਬੰਦੇ ਬਹੁਤ ਕੁਝ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਪਾਉਂਦੇ। ਕਿਉਂ? ਕਿਉਂਕਿ ਉਹ ਕਹਿੰਦੇ ਲੋਕੀ ਕੀ ਕਹਿਣਗੇ।
ਉਹ ਅੱਗੋਂ ਕਹਿੰਦੇ ਲੋਕੀ ਕੀ ਕਹਿਣਗੇ? ਕਹਿੰਦੇ ਲੋਕਾਂ ਦੀ ਨਾ ਪਰਵਾਹ ਕਰ, ਸਾਰੀ ਉਮਰ ਲੋਕਾਂ ਨੂੰ ਮਨਾਉਂਦਾ ਹੀ ਰਹਿ ਗਿਆ, ਲੋਕਾਂ ਨੇ ਕੁਛ ਨਹੀਂ ਕਹਿਣਾ। ਜਦੋਂ ਮਰ ਗਿਆ, ਲੋਕਾਂ ਨੇ ਚਾਰ ਜਣਿਆਂ ਨੇ ਚੱਕ ਕੇ ਲੈ ਜਾਣਾ ਤੇ ਲੋਕਾਂ ਨੇ ਉਦੋਂ ਕਹਿਣਾ ਰਾਮ ਨਾਮ ਸੱਤ ਹੈ, ਸਤਨਾਮ ਵਾਹਿਗੁਰੂ। ਤੇ ਫਿਰ ਮਰੇ ਤੋਂ ਬਾਅਦ ਚ ਕਹਿਣ ਬੰਦਾ ਬੜਾ ਵਧੀਆ ਸੀ, ਬੜਾ ਇਹਦੇ ਚ ਗੁਣ ਸੀ। ਜਿਉਂਦੇ ਜੀ ਨਹੀਂ, ਮਰਿਆਂ ਤੋਂ ਬਾਅਦ ਵਿੱਚ ਸਰਟੀਫਿਕੇਟ ਦਿੰਦੇ ਨੇ। ਕਹਿੰਦੇ ਇਹ ਨਾ ਸੋਚਿਆ ਕਰ ਵੀ ਦੁਨੀਆ ਕੀ ਕਵੇਗੀ। ਉਹ ਭਾਈ ਦੁਨੀਆ ਨੇ ਕਿਸੇ ਨੂੰ ਕੁਛ ਨਹੀਂ ਦੇਣਾ। ਜੇ ਕੋਈ ਇਨਸਾਨ ਦੇ ਵਿੱਚ ਕਿਸੇ ਪ੍ਰਕਾਰ ਦਾ ਹੁਨਰ ਹੈ, ਕੋਈ ਵੀ ਕੰਮ ਕਾਰ ਕਰਨਾ ਚਾਹੁੰਦਾ ਹੈ, ਤੇ ਦੁਨੀਆ ਦੀ ਪਰਵਾਹ ਨਹੀਂ ਕੀਤੀ ਜਾਂਦੀ। ਤੇ ਜਿਹੜੇ ਇਹਨਾਂ ਗੱਲਾਂ ਵਿੱਚ ਰਹਿੰਦੇ, ਉਹ ਸਾਰੀ ਜ਼ਿੰਦਗੀ ਉਹਨਾਂ ਦੀ ਐਵੇਂ ਲੰਘ ਜਾਂਦੀ, ਦੁਨੀਆ ਕੀ ਕਵੇਗੀ, ਹਾਏ ਮੇਰਾ ਕੰਮ ਇਹ ਹੋ ਗਿਆ, ਉਹ ਹੋ ਗਿਆ, ਆਹ ਹੋ ਗਿਆ, ਦੁਨੀਆ ਕੀ ਕਵੇਗੀ। ਕਹਿੰਦੇ ਦੁਨੀਆ ਨੇ ਤੈਨੂੰ ਕੋਈ ਸਰਟੀਫਿਕੇਟ ਨਹੀਂ ਦੇਣਾ, ਦੁਨੀਆ ਦਾ ਛੱਡ, ਕਿਉਂਕਿ ਜਦੋਂ ਜੀਵਨ ਤੈਨੂੰ ਮਿਲੇ। ਹਾਂਜੀ, ਸਾਡੇ ਨਾ ਹਨੇਰੀ ਬਹੁਤ ਚੱਲ ਰਹੀ ਹੈ ਇੱਧਰ ਤੇ ਪਰੇਸ਼ਾਨੀ ਆ ਰਹੀ ਹੈ। ਤੇ ਜੇ ਅਸੀਂ ਕਿਸੇ ਵੱਲ ਹੀ ਵੇਖਾਂਗੇ ਤੇ ਕਿਸੇ ਵੱਲ ਵੇਖਿਆ ਕੁਝ ਨਹੀਂ ਖੱਟਿਆ ਜਾ ਸਕਦਾ। ਜੇ ਵੇਖਣਾ ਤੇ ਉਹ ਪਰਮਾਤਮਾ ਵੱਲ ਵੇਖੋ, ਉਹ ਕਿਸੇ ਦਾ ਬੁਰਾ ਨਹੀਂ ਕਰਦਾ, ਉਹ ਸਭ ਦਾ ਚੰਗਾ ਹੀ ਕਰਦਾ। ਤੇ ਚੰਗਾ ਕਰਨ ਵਾਲਿਆਂ ਦਾ, ਜਿਵੇਂ ਮੈਂ ਅੱਗੇ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਆਓ ਫਿਰ ਇੰਨਾ ਕੁ ਲਾਈਵ ਅੱਜ ਪ੍ਰਵਾਨ ਕਰਿਓ। ਗਲਤੀ ਸ਼ਲਤੀ ਦੀ ਮਾਫੀ ਚਾਹੁੰਦੇ ਆ, ਵਿੱਚੋਂ ਰੇਂਜ ਟੁੱਟ ਜਾਂਦੀ ਹੈ, ਉਹਦੀ ਵੀ ਮਾਫੀ ਚਾਹੁੰਦੇ ਆ। ਜਿੰਨੀ ਕੁ ਅਕਲ ਹੈ ਸਾਂਝੀ ਕਰ ਲਈਦਾ। ਤੇ ਜਿਹੜੀ ਮੈਂ ਗੱਲ ਕੀਤੀ ਸੀ ਵੀ ਰਾਤ ਨੂੰ ਆਪਣੇ ਅੱਠ ਵੱਜ ਕੇ ਵੀਹ ਮਿੰਟ ਤੇ, ਸੋ ਆਪਾਂ ਤਕਰੀਬਨ ਸੱਚੀ ਘਟਨਾ ਤੇ ਆਧਾਰਿਤ, ਜਿਵੇਂ ਮੈਂ ਕਿਹਾ ਸੀ ਆਓ ਦੁੱਖ ਸੁੱਖ ਸਾਂਝਾ ਕਰੀਏ, ਇਹਨਾਂ ਚੀਜ਼ਾਂ ਦੇ ਨਾਲ ਵੀ ਦੁੱਖ ਸੁੱਖ ਸਾਂਝਾ ਹੀ ਹੁੰਦਾ ਹੈ ਵੀ ਅੱਜ ਸਾਡੇ ਦੁਨੀਆ ਤੇ ਕੀ ਚੱਲ ਰਿਹਾ ਤੇ ਜੇ ਅਸੀਂ ਐਂ ਕਰਾਂਗੇ ਸਾਡੇ ਨਾਲ ਐਂ ਹੋਊਗਾ। ਤੇ ਉਹ ਵੀਡੀਓ ਕੋਸ਼ਿਸ਼ ਕੀਤੀ ਹੈ, ਮਿਹਨਤ ਕਰਕੇ ਬਣਾਈ ਹੈ ਤੇ ਅੱਠ ਵੱਜ ਕੇ ਵੀਹ ਮਿੰਟ ਤੇ ਰਾਤ ਨੂੰ ਰਿਲੀਜ਼ ਕਰਾਂਗੇ ਤੇ ਵੇਖਣ ਦੀ ਕਿਰਪਾਲਤਾ ਕਰਨੀ। ਆ ਜਿਹੜੇ ਜੁੜਦੇ ਹੋ ਬਹੁਤ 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 ਧੰਨਵਾਦ। ਤੁਸੀਂ ਵੀ ਕੁਝ ਭਾਈ ਅੱਗੋਂ ਕਿਹਾ ਕਰੋ ਤੇ ਫਿਰ ਜੁੜਨ ਦਾ ਨਜ਼ਾਰਾ ਕੁਝ ਹੋਰ ਹੁੰਦਾ ਹੈ। ਜਿਹੜੇ ਜੁੜੇ ਹੁੰਦੇ ਨੇ ਵਿੱਚ, ਚਾਹੇ YouTube ਦਾ ਕੰਮ ਕਰਦੇ ਹੋ, ਚਾਹੇ ਚਾਹੇ ਵੈਸੇ ਹੀ ਆਨੰਦ ਮਾਣਦੇ ਹੋ, ਚਾਹੇ ਸ਼ਾਮ ਵੇਲੇ ਬੈਠੇ ਹੁੰਦੇ ਹੋ, ਜੇ ਜੁੜੇ ਹੁੰਦੇ ਹੋ ਤੇ ਕਮੈਂਟਾਂ ਰਾਹੀਂ ਆਪੋ ਆਪਣੀ ਵਿਚਾਰ, ਆਪੋ ਆਪਣਾ ਗੱਲਬਾਤ ਸਾਂਝੀ ਕਰਿਆ ਕਰੋ ਤਾਂ ਕਿ ਆਪਾਂ ਦੂਸਰੋਂ ਵੀ ਜੁੜ ਸਕੀਏ। ਕਿਉਂਕਿ ਇੱਕ ਇੱਕ ਚੈਨਲ ਦਾ ਨਹੀਂ ਸਿਸਟਮ ਹੁੰਦਾ, ਇੱਕ ਭਰੱਪੀ ਹੁੰਦੀ ਹੈ, ਬੰਦਾ ਪਰਸਨਲੀ ਜਾਣਨ ਲੱਗ ਪੈਂਦਾ ਬੰਦਿਆਂ ਨੂੰ। ਤੇ ਉਹਦੇ ਵਾਸਤੇ ਕੀ ਕਰਨਾ ਪੈਂਦਾ? ਉਹਦੇ ਵਾਸਤੇ ਸਾਨੂੰ ਇੱਕ ਦੂਜੇ ਦੇ ਪ੍ਰਤੀ ਸੋ ਆਪਣੀ ਆਸ਼ਾ ਕਹਿ ਲਓ, ਆਪਣਾ ਸ਼ੇਅਰ ਕਰਨਾ ਪੈਂਦਾ ਤੇ ਨਾਮ ਪਤਾ ਸ਼ੇਅਰ ਕਰਿਆ ਕਰੋ, ਗੱਲਬਾਤ ਕੋਈ ਸੁਣਾਇਆ ਕਰੋ, ਕੋਈ ਸੁਣਿਆ ਕਰੋ, ਕਿਉਂਕਿ ਇਸ ਚੀਜ਼ ਦਾ ਆਨੰਦ ਵੱਖਰਾ ਹੁੰਦਾ ਹੈ। ਤੇ ਅੱਜ ਦਾ ਲਾਈਵ ਇੰਨਾ ਹੀ ਪ੍ਰਵਾਨ ਕਰਨਾ, ਗਲਤੀ ਸ਼ਲਤੀ ਲਈ ਮਾਫੀ। ਬਹੁਤ ਬਹੁਤ ਧੰਨਵਾਦ ਜਿਹੜਿਆਂ ਨੇ ਸਬਸਕ੍ਰਾਈਬ ਕਰਕੇ ਵੀਡੀਓ ਵੇਖਦੇ ਨੇ। ਵਾਹਿਗੁਰੂ ਆਪ ਸਭ ਨੂੰ ਤਰੱਕੀ ਬਖਸ਼ਿਸ਼ ਕਰੇ, ਹੋਈਆਂ ਭੁੱਲਾਂ ਦੀ ਖਿਮਾ। ਮਿਲਦੇ ਹਾਂ ਇੱਕ ਨਵੇਂ ਲਾਈਵ ਦੇ ਵਿੱਚ ਤੇ ਰਾਤ ਨੂੰ ਆਪਾਂ ਅੱਠ ਵੱਜ ਕੇ ਵੀਹ ਮਿੰਟ ਤੇ ਇੱਕ ਮੂਵੀ ਵੇਖਾਂਗੇ ਪੰਜਾਬੀ, ਸਾਰਿਆਂ ਨੇ ਵੇਖਣ ਦੀ ਕਿਰਪਾਲਤਾ ਕਰਨੀ। ਧੰਨਵਾਦ ਜੀ।